ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਕਲ ਪ੍ਰਧਾਨ Lohian ਸ਼੍ਰੋਮਣੀ ਅਕਾਲੀ ਦਲ ਜਨਤਾ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦੀ ਆ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਬਲਾਕ ਸੰਮਤੀ ਦੇ ਪੰਜ ਉਮੀਦਵਾਰ ਆਹ ਕੋਲੇ ਖੜੇ ਸਾਡੇ ਤੇ ਇੱਕ ਸਾਡਾ ਆਜ਼ਾਦ ਉਮੀਦਵਾਰ ਜਸਪਾਲ ਸਿੰਘ ਸੀਚੇਵਾਲ ਤੋਂ, ਛੇ ਉਮੀਦਵਾਰ ਜੇਤੂ ਕੀਤੇ ਹਨ।
ਜੀ ਜੀ ਜੀ
ਅਸੀਂ ਜਨਤਾ ਦੇ ਬਹੁਤ ਰਿਣੀ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਜਨਤਾ ਦਾ ਮਤਲਬ ਇੰਨਾ ਧੰਨਵਾਦ ਵੀ ਕੀਤਾ ਨਹੀਂ ਦੇ ਸਕਦੇ ਜਿੰਨਾ ਉਹਨਾਂ ਸਾਡੇ ਤੇ ਭਰੋਸਾ ਕੀਤਾ।
ਜੀ ਜੀ ਧੰਨਵਾਦ ਜੀ। ਜੀ, ਤੁਹਾਡਾ ਜ਼ੋਨ ਨੰਬਰ ਕਿਹੜਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜ਼ੋਨ ਨੰਬਰ ਪੰਦਰਾਂ ਜੀ, ਤਲਵੰਡੀ ਮਾਧੋ।
ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਬਚਨ ਸਿੰਘ ਹੈ।
ਜੀ, ਕਿੰਨੀਆਂ ਵੋਟਾਂ ਦੇ ਨਾਲ ਜੇਤੂ ਰਹੇ ਤੁਸੀਂ?
ਮੈਂ ਮ, ਦੋ ਵੋਟਾਂ Congress ਨਾਲੋਂ ਵੱਧ ਆ ਜੀ ਤੇ ਪੰਜਾਹ ਵੋਟਾਂ ਝਾੜੂ ਨਾਲੋਂ ਵੱਧ ਆ ਜੀ।
ਜੀ ਜੀ, ਕਾਫੀ ਜਿਹੜਾ ਥੋੜੇ ਫਰਕ ਤੇ ਜਿਹੜੇ ਜੇਤੂ ਰਹੇ। ਅਗਲੇ ਉਮੀਦਵਾਰ ਦੇ ਨਾਲ ਗੱਲਬਾਤ ਕਰਦੇ ਆ। ਸਰ, ਕੀ ਨਾਮ ਤੁਹਾਡਾ ਜੀ?
ਬਲਕਾਰ ਸਿੰਘ ਬਲਕਾਰ ਸਿੰਘ ਗਿੱਦੜਪਿੰਡੀ ਦੇ ਨੰਬ- ਜ਼ੋਨ ਨੰਬਰ ਇੱਕ, ਛੱਬੀਆਂ ਵੋਟਾਂ ਤੇ ਜਿੱਤੇ ਜੀ।
ਜੀ, ਕਿੰਨੀਆਂ ਵੋਟਾਂ ਦੇ ਨਾਲ ਤੁਸੀਂ? ਠੀਕ ਆ ਜੀ।
ਹਾਂਜੀ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੈਂ ਗੁਰਚਰਨ ਸਿੰਘ ਜੀ, ਜ਼ੋਨ ਨੰਬਰ ਦੋ ਨਲ ਤੋਂ ਜੀ, ਚਾਰ ਸੌ ਤਿੰਨ ਵੋਟਾਂ ਤੋਂ ਜੇਤੂ ਹਾਂ ਜੀ।
ਜੀ, ਕਾਫੀ ਵੱਡੀ ਜਿਹੜੀ ਜਿੱਤ ਵਾ।
ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਸਾਰਿਆਂ ਨੇ ਵੋਟਾਂ ਪਾਈਆਂ, ਬਹੁਤ ਬਹੁਤ thank you.
ਧੰਨਵਾਦ। ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸੂਬਾ ਸਿੰਘ, ਜ਼ੋਨ ਨੰਬਰ ਤੇਰਾਂ, ਪਿੰਡ ਚੱਕ ਚੇਲਾ।
ਜੀ ਜੀ
ਮੈਂ ਕਰੀਬ ਸਾਢੇ ਤਿੰਨ ਚਾਰ ਸੌ ਵੋਟ ਦੇ ਕਰੀਬ ਜਿੱਤਿਆ ਵਾਂ।
ਓਕੇ।
ਮੈਂ ਬਹੁਤ ਧੰਨਵਾਦ ਕਰਦਾ ਸੁਖਬੀਰ ਸਿੰਘ ਬਾਦਲ ਦਾ, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਦੁਬਾਰਾ ਉਹਨਾਂ ਨੇ ਜਾਨ ਫੂਕੀ, ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਉਹਨਾਂ ਨੇ, ਅਤੇ ਦੁਬਾਰਾ ਲੋਕਾਂ ਨੂੰ ਉਤਸ਼ਾਹ ਹੋਇਆ ਵੀ ਲੋਕ ਸਾਰੇ ਸਾਡੇ ਨਾਲ ਜੁੜੇ, ਵੀ ਸਾਡੇ ਛੇ ਮੈਂਬਰ ਜਿੱਦਾਂ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਜਿੱਤੇ ਆ Lohian ਹਲਕੇ ਤੋਂ।
ਹੂੰ ਜੀ, ਧੰਨਵਾਦ। ਮੈਮ, ਕੀ ਨਾਂ ਤੁਹਾਡਾ ਜੀ?
ਮਨਜੀਤ ਕੌਰ।
ਜੀ, ਕਿੰਨਾ ਰੋਲ ਨੰਬਰ?
ਪੰਜ, ਜਲਾਲਪੁਰ ਕਲਾਂ।
ਠੀਕ, ਕਿੰਨੀਆਂ ਵੋਟਾਂ ਦੇ ਨਾਲ ਤੁਸੀਂ ਅੱਜ ਜਿੱਤ ਰਹੇ ਹੋ?
ਪਚਵੰਜਾ ਨਾਲ, ਪਚਵੰਜਾ ਵੋਟਾਂ ਨਾਲ।
ਹਾਂਜੀ, ਪਚਵੰਜਾ ਵੋਟਾਂ ਦੇ ਨਾਲ। ਜੀ, ਬਹੁਤ ਬਹੁਤ ਧੰਨ- ਧੰਨਵਾਦ। ਅ, ਜਿਹੜਾ ਅਕਾਲੀ ਦਲ ਵਾ ਉਹਦੇ ਪੈਰ ਜਿਹੜਾ ਦੁਬਾਰਾ ਜਿਹੜੇ ਆ ਅ, ਸਿਆਸਤ ਦੇ ਵਿੱਚ ਜਿਹੜੇ ਆ ਖੜ੍ਹਦੇ ਨਜ਼ਰ ਆ ਰਹੇ। ਤੁਸੀਂ ਦੇਖ ਸਕਦੇ ਹੋ ਜੇਤੂ ਜਿਹੜੀਆਂ ਟੀਮਾਂ ਵਾ ਨਾਲ ਅ, ਖੜੀਆਂ ਨੇ, ਤੁਸੀਂ ਦੇਖ ਸਕਦੇ ਹੋ। ਹੋਰ ਵੀ ਜਿਹੜੇ ਹਾਲੇ ਰਿਜ਼ਲਟ ਜਿਹੜੇ ਆ ਆਉਣ ਵਾਲੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਅੱਜ ਸਵੇਰੇ ਹੀ ਕਾਊਂਟਿੰਗ ਦਾ ਪ੍ਰੋਸੈਸ ਇੱਥੇ Lohian Khas, ਮੈਂ ਰਿਟਰਨਿੰਗ ਅਫਸਰ ਜਸਪਾਲ ਸਿੰਘ ਬਾਜਵਾ ਜੀ, ਤੇ ਸਵੇਰੇ ਅੱਠ ਵਜੇ ਸ਼ੁਰੂ ਹੋਇਆ ਸੀਗਾ ਤੇ ਬੜਾ ਪੀਸਫੁਲੀ ਕੰਮ ਚੱਲਿਆ ਜੀ ਸਾਰਾ ਦਿਨ।
ਜੀ ਜੀ
ਤੇ ਜਿਹਦੇ ਵਿੱਚ ਸਾਡੇ ਕੋਲ ਪੰਦਰਾਂ ਜ਼ੋਨ ਸੀਗੇ ਪੰਚਾਇਤ ਸਮਿਤੀ ਦੇ ਔਰ ਇੱਕ ਸੀਗਾ Zila Parishad ਦਾ ਗਿੰਦੜਪਿੱਟੀ, ਪਲੱਸ ਚੌਦਾਂ ਕੁ ਪਿੰਡ ਸਾਡੇ ਕੋਲ ਢੰਡੋਵਾਲ ਸੀਟ ਦੇ ਸੀਗੇ ਸਰ।
ਜੀ ਜੀ ਜੀ
ਪਰ ਇਹਦੇ ਵਿੱਚ ਇਹ ਹੈ ਵੀ ਪਬਲਿਕ ਨੇ ਵੀ ਬਹੁਤ ਸਹਿਯੋਗ ਦਿੱਤਾ, ਮੁਲਾਜ਼ਮਾਂ ਨੇ ਵੀ, ਤੇ ਪੀਸਫੁਲੀ ਇਹਦਾ ਰਿਜ਼ਲਟ ਆਇਆ ਤੇ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਗੜਬੜੀ ਨਹੀਂ ਹੋਈ। ਇਸ ਕਰਕੇ ਮੈਂ ਜਿਹੜੇ Lohian ਜ਼ੋਨ ਦੇ ਹੈਗੇ ਸਾਰੇ ਵਸਨੀਕ, ਉਹਨਾਂ ਦਾ ਖਾਸ ਧੰਨਵਾਦ ਕਰਦਾ ਜੀ ਇਸ ਇਲਾਕੇ ਦਾ। ਨਾ VOTING ਪ੍ਰਕਿਰਿਆ ਸਮੇਂ ਕੋਈ ਸ਼ਿਕਾਇਤ ਆਈ ਹੈ ਤੇ ਨਾ ਹੀ ਅੱਜ ਕਾਊਂਟਿੰਗ ਸਮੇਂ ਜੀ।
ਤੇ ਖਾਸ ਕਰਕੇ ਹੁਣ ਮੀਡੀਆ ਦਾ ਤੇ ਹੈ ਹੀ ਹੈ ਜੀ, ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠ ਕੇ ਤੇ ਵਧੀਆ ਕਵਰੇਜ ਕੀਤੀ ਹੈ, ਤੇ ਇਹਦੇ ਵਾਸਤੇ ਜਿਹੜਾ ਮੀਡੀਆ ਸਾਡੇ ਇਲਾਕੇ ਦਾ ਜੀ, ਉਹ ਵੀ ਸਾਰਾ ਵਧਾਈ ਦਾ ਪਾਤਰ ਹੈ ਜੀ।
ਧੰਨਵਾਦ ਜੀ, ਧੰਨਵਾਦ।
ਧੰਨਵਾਦ।
ਹਾਂਜੀ, ਕੀ ਨਾਮ ਸਰ ਤੁਹਾਡਾ?
ਗੁਰਦੀਪ ਸਿੰਘ ਜੀ।
ਜੀ, ਤੇ ਕਿੰਨੀਆਂ ਕੁ ਵੋਟਾਂ ਦੇ ਨਾਲ ਤੁਸੀਂ ਜੇਤੂ ਰਹੇ ਹੋ?
ਮੈਂ ਜੀ ਦੇਖੋ Zila Parishad ਗਿੱਦੜ ਗਿੱਦੜਪਿੰਡੀ ਦਸ ਨੰਬਰ ਜ਼ੋਨ ਤੋਂ ਚੌਦਾਂ ਸੌ ਤਰਵੰਜਾ ਵੋਟਾਂ ਨਾਲ ਜੇਤੂ ਰਿਹਾ ਜੀ, Congress ਪਾਰਟੀ ਵੱਲੋਂ।
ਜੀ। ਕਿਹੜੀ ਪਾਰਟੀ ਦੇ ਹੋ? ਜੀ। ਸਤਿ ਸ਼੍ਰੀ ਅਕਾਲ ਦੋਸਤੋ, Zila Parishad ਤੇ ਬਲਾਕ ਸੰਮਤੀ ਦੀਆਂ ਜਿਹੜੇ ਚੋਣਾਂ ਚੱਲ ਰਹੀਆਂ, ਉਹਨਾਂ ਦੇ ਵਿੱਚ ਜ਼ਿਲ੍ਹਾ ਜਲੰਧਰ ਜਿਹੜਾ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਵਾ, ਉਹਨਾਂ ਦੇ ਵਿੱਚ ਜਿਹੜੇ ਇੱਕੋ ਇੱਕ ਆਜ਼ਾਦ ਉਮੀਦਵਾਰ ਜਿਹੜੇ ਜਿੱਤੇ ਆ, ਸੰਤ ਸੀਚੇਵਾਲ ਜੀ ਦੇ ਪਿੰਡ ਦੇ ਆ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਰ, ਕੀ ਨਾਮ ਆ ਜਿਹੜੇ ਜੇਤੂ ਆ?
ਹਾਂਜੀ, ਜਿਹੜੇ ਸਾਡੇ ਉਮੀਦਵਾਰ ਸੀਗੇ ਉਹ ਅ, ਨਰਿੰਦਰ ਕੌਰ ਜੀ।
ਜੀ, ਤੇ ਕਿੰਨੀਆਂ ਵੋਟਾਂ ਦੇ ਨਾਲ ਜਿੱਤੇ ਆ ਤੁਸੀਂ?
ਇਹ ਅਸੀਂ ਅਠਾਨਵੇਂ ਵੋਟਾਂ ਨਾਲ ਜਿੱਤੇ ਜੀ।
ਠੀਕ ਹੈ, ਕਿਹੜਾ ਪਿੰਡ? ਸੀਚੇਵਾਲ।
ਹਾਂਜੀ, ਸੀਚੇਵਾਲ ਨੂੰ ਬਿਲੋਂਗ ਕਰਦੇ ਜੀ, ਬਾਬਾ ਜੀ ਦੇ- ਬਾ- ਬਾਬਾ ਜੀ ਦਾ ਪਿੰਡ ਆ ਤੇ ਬਾਬਾ ਜੀ ਦੇ ਸੇਵਾਦਾਰ ਆ, ਤੇ ਇਸ ਕਰਕੇ ਕਿਸੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ।
ਵੈਸੇ ਵਸਨੀਕ ਕਿੱਥੋਂ ਦੇ? ਠੀਕ ਹੈ ਜੀ। ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।